ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਪਵਨ ਸਵਾਗਤ ਕਰਦੀ ਹਾਂ ਜੀ ਤੁਹਾਡਾ ਆਪਣੇ ਚੈਨਲ Saggu vlogs ਦੇ ਉੱਪਰ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ ਜੀ। ਦਿਨ ਮੰਗਲਵਾਰ ਤੇ ਤਰੀਕ ਅੱਜ ਅਠਾਈ ਹੈ ਜੀ, ਤੇ ਦੁਪਹਿਰ ਵਾਲੀ ਰੋਟੀ ਦੇ ਬਰਤਨ ਮੈਂ ਚੱਕ ਰਹੀ ਹਾਂ ਜੀ। ਸਵੇਰ ਵੇਲੇ ਤਾਂ ਅੱਜ vlog ਬਣਾਉਣ ਦਾ ਟਾਈਮ ਨਹੀਂ ਲੱਗਿਆ ਜੀ, ਆਪਾਂ ਬਾਜ਼ਾਰ ਚਲੇ ਗਏ ਸੀਗੇ ਤੇ ਆਪਾਂ ਨੂੰ ਬਾਜ਼ਾਰ 'ਚ ਕੰਮ ਸੀਗਾ। ਅੱਗੇ ਆਪਾਂ ਤੁਹਾਡੇ ਨਾਲ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ ਜੀ ਆਪਾਂ ਬਾਜ਼ਾਰ ਕਿਉਂ ਗਏ ਸੀਗੇ। ਤੇ ਬਸ ਸਾਢੇ ਕੁ ਬਾਰਾਂ ਵਜੇ ਆਪਾਂ ਬਾਜ਼ਾਰ ਦੇ ਵਿੱਚੋਂ ਆਏ ਸੀ ਜੀ, ਤੇ ਉਸ ਤੋਂ ਬਾਅਦ ਆ ਕੇ ਆਪਾਂ ਖਾਣਾ ਬਣਾਇਆ। ਖਾਣਾ ਬਣਾ ਕੇ ਆਪਾਂ ਰੈਸਟ ਕਰਨ ਸੀ ਬਸ ਝੱਟ, ਕਿਉਂਕਿ ਗਰਮੀ ਬਹੁਤ ਆ ਜੀ। ਜਦੋਂ ਬਾਜ਼ਾਰ ਦੇ ਵਿੱਚ ਜਾਂਦੇ ਜੇ ਕਿਤੇ ਵੀ ਆਪਾਂ ਬਾਹਰ ਜਾਂਦੇ ਆਂਗੇ, ਥਕਾਵਟ ਬਹੁਤ ਹੋ ਜਾਂਦੀ ਹੈਗੀ, ਤੇ ਤਾਂ ਕਰਕੇ ਆਪਾਂ ਫਿਰ ਰੈਸਟ ਕਰ ਲਈ ਸੀ, ਉਦੋਂ ਬਰਤਨ ਨਹੀਂ ਚੱਕੇ ਸੀਗੇ। ਤੇ ਹੁਣ ਮੈਂ ਮੈਂ ਝੱਟ ਰੈਸਟ ਕਰਕੇ ਹੁਣ ਬਰਤਨ ਚੱਕ ਕੇ ਤੇ ਹੁਣ ਇਸ ਤੋਂ ਬਾਅਦ ਆਪਾਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰਾਂਗੇ, ਤੇ ਉਸ ਤੋਂ ਬਾਅਦ ਫਿਰ ਸ਼ਾਮ ਦੀ ਰੋਟੀ ਸਬਜ਼ੀ ਦਾ ਫਿਰ ਟਾਈਮ ਹੋ ਜਾਊਗਾ। ਬਸ ਥੋੜ੍ਹੇ ਨਿੱਕੇ ਮੋਟੇ ਕੰਮ ਜਿਹੜੇ ਹੁੰਦੇ ਆਪਾਂ ਉਹ ਕਰਕੇ ਬਸ ਫਿਰ ਦਾਲ ਸਬਜ਼ੀ ਬਣਾਵਾਂਗੇ। ਬਰਤਨ ਚੱਕ ਕੇ ਹੁਣ ਆਪਾਂ ਤੇ ਫਿਰ ਕਰਦੇ ਹਾਂ ਕੰਮ ਆਪਣੇ। ਸਭ ਤੋਂ ਪਹਿਲਾਂ ਤਾਂ ਆਪਾਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰਾਂਗੇ। ਲਓ ਜੀ, ਇੱਥੇ ਬਰਤਨ ਚੱਕ ਤੇ ਆ ਮੈਂ ਹੁਣ। ਬਸ ਛੋਟੇ ਛੋਟੇ ਕੰਮ ਹੋਰ ਕਈ ਹੋ ਜਾਂਦੇ ਹੈਗੇ, ਸਾਰੇ ਕੰਮ ਤਾਂ ਹੁਣ ਵੀਡੀਓ ਦੇ ਵਿੱਚ ਆਪਾਂ ਨਹੀਂ ਵੀ ਸ਼ੇਅਰ ਹੁੰਦੇ ਹੈਗੇ। ਬਸ ਆਪਣੇ ਮੇਨ ਮੇਨ ਕੰਮ ਹੀ ਆਪਾਂ ਸ਼ੇਅਰ ਕਰਦੇ ਹਾਂ, ਵਿੱਚ ਤਾਂ ਕੁਛ ਕੰਮ ਇਹੋ ਜਿਹੇ ਹੁੰਦੇ ਆ ਜਿਹੜੇ ਨਹੀਂ ਸ਼ੇਅਰ ਕੀਤੇ ਜਾਂਦੇ, ਵਿੱਚ ਰਹਿ ਜਾਂਦੇ ਹੈਗੇ। ਕਹਿੰਦੇ ਹੁੰਦੇ ਸਾਰੇ ਕੰਮਾਂ ਦੀ ਤਾਂ ਆਪਣੇ ਤੋਂ ਵੀਡੀਓ ਨਹੀਂ ਬਣਦੀ ਗੀ, ਕਿਉਂਕਿ ਜਦੋਂ ਆਪਾਂ ਵੀਡੀਓ ਬਣਾਉਂਦੇ ਆ ਫਿਰ ਥੋੜ੍ਹਾ ਜਿਹਾ ਐਂ ਵੀ ਕੰਮਾਂ ਨੂੰ ਵੀ ਟਾਈਮ ਲੱਗ ਜਾਂਦਾ ਗਾ। ਵੀਡੀਓ ਬਣਾਉਣ ਵੇਲੇ ਥੋੜ੍ਹਾ ਜਿਹਾ ਕੰਮਾਂ 'ਚ ਟਾਈਮ ਵੱਧ ਲੱਗਦਾ ਜੀ, ਤਾਂ ਕਰਕੇ ਹਰੇਕ ਕੰਮ ਦੀ ਵੀਡੀਓ ਨਹੀਂ ਬਣਦੀ ਗੀ। ਅਤੇ ਬਾਕੀ ਆਪਣੇ ਹੁਣ ਦੋ ਦਿਨ ਹੋ ਗਏ ਸੀਗੇ ਆਪਣਾ ਫਰਿੱਜ ਖਰਾਬ ਹੋਇਆ ਸੀਗਾ, ਅਤੇ ਫਰਿੱਜ ਬਿਨਾਂ ਤਾਂ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਸੀਗਾ ਆਪਾਂ ਨੂੰ। ਲਓ ਜੀ, ਮੈਂ ਬਰਤਨ ਚੱਕ ਤੇ ਆ ਹੁਣ, ਅਤੇ ਹੁਣ ਆਪਾਂ ਫਰਿੱਜ ਲੈ ਆਂਦਾ ਸੀ ਅੱਜ ਜੀ, ਕਿਉਂਕਿ ਫਰਿੱਜ ਬਿਨਾਂ ਤਾਂ ਸਰਦਾ ਹੀ ਨਹੀਂ ਸੀਗਾ। ਇਕੱਲਾ ਦੁੱਧ ਵੱਧਦਾ ਨਹੀਂ ਜੀ, ਕਿਉਂਕਿ ਬਰਫ਼ ਤਾਂ ਆਪਾਂ ਫੇਰ ਵੀ ਲੈ ਆਉਣਾ, ਬਾਕੀ ਸਾਰਾ ਚੀਜ਼ ਦਾਲ ਸਬਜ਼ੀ ਆਟਾ ਊਟਾ ਹਰੇਕ ਚੀਜ਼ ਹੁਣ ਵੱਧ ਹੀ ਜਾਂਦੀ ਹੈ ਮਾੜੀ ਮੋਟੀ। ਕਹਿੰਦੇ ਫਰਿੱਜ ਬਿਨਾਂ ਤਾਂ ਬਹੁਤ ਔਖਾ ਹੋਇਆ ਪਿਆ ਸੀ। ਬਰਫ਼ ਤਾਂ ਫੇਰ ਵੀ ਆਪਾਂ ਚਲੋ ਕਹਿੰਦੇ ਹੁੰਦੇ ਮੁੱਲ ਦੀ ਮਾੜੇ ਮੋਟੇ ਲੈ। ਦੇਖੋ ਸਕਦੇ ਹੋ ਤੁਸੀਂ ਸਾਰਾ ਖਲਿਆਰਾ, ਹਜੇ ਫਰਿੱਜ ਆਪਣੇ ਹੁਣੇ ਹੀ ਸਾਢੇ ਕੁ ਤਿੰਨ ਵਜੇ ਹਜੇ ਆਇਆ ਸੀਗਾ। ਅਤੇ ਉਸ ਤੋਂ ਬਾਅਦ ਮੈਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰ ਲਈ ਸੀਗੀ, ਅਤੇ ਇਹ ਸਾਢੇ ਕੁ ਚਾਰ ਪੌਣੇ ਕੁ ਪੰਜ ਦਾ ਟਾਈਮ ਆ, ਅਤੇ ਮੈਂ ਤੜਕਾ ਕੱਟ ਰਹੀ ਸੀਗੀ, ਦਾਲ ਬਣਾਉਣੀ ਸੀ ਆਪਾਂ, ਦਾਲ ਵਾਸਤੇ ਸੇ ਤੜਕਾ ਕੱਟ ਰਹੀ ਸੀ ਅਤੇ ਮਾਤਾ ਬੈਠੇ ਸੀ, ਕੁਛ ਗੱਲਾਂ ਬਾਤਾਂ ਕਰ ਰਹੇ ਸੀਗੇ, ਅਤੇ ਉੱਧਰ ਸਾਈਡ 'ਤੇ ਪ੍ਰਭ ਬੈਠੀ ਆ, ਪ੍ਰਭ ਮਹਿੰਦੀ ਲਾ ਰਹੀ ਸੀ ਆਪਣੇ ਹੱਥਾਂ 'ਤੇ।
ਬਸ ਐਂ ਮਾਤਾ ਦੇ ਨਾਲ ਕੋਈ ਗੱਲਾਂ ਬਾਤਾਂ ਛੋਟੀਆਂ ਛੋਟੀਆਂ, ਮਾਤਾ ਦੀ ਆਦਤ ਆ ਵੀ ਕਈ ਵਾਰੀ ਕਹਿੰਦੇ ਹੁੰਦੇ ਉੱਧਰੋਂ ਵੱਡੇ ਵੀਰ ਜੀ ਕੇ ਘਰੋਂ ਆਉਂਦੇ, ਜਦੋਂ ਉੱਧਰੋਂ ਕੋਈ ਗੱਲਾਂ ਬਾਤਾਂ ਹੁੰਦੀਆਂ ਉਹ ਦੱਸ ਰਹੇ। ਇੱਥੇ ਮੈਂ ਤੜਕਾ ਲਾ ਰਹੀ ਹਾਂ, ਦਾਲ ਨੂੰ ਤੜਕਾ ਲਾ ਕੇ ਅਤੇ ਆਟਾ ਗੁੰਨ ਦੂੰਗੀ। ਅੱਜ ਤਾਂ ਸਵੇਰੇ ਦੁੱਧ ਵੀ ਨਹੀਂ ਲੈ ਕੇ ਆਂਦਾ ਸੀ, ਕਿਉਂਕਿ ਕੱਲ੍ਹ ਦੁੱਧ ਫਿਰ ਸਾਰਾ ਦਿਨ ਇੱਦਾਂ ਬਾਹਰ ਹੀ ਪਿਆ ਰਿਹਾ ਗਾ ਅਤੇ ਰਾਤ ਵੀ ਦੁੱਧ ਨੂੰ ਫਿਰ ਮੈਂ ਜਾਗ ਲਾ ਕੇ ਰੱਖਿਆ। ਮੈਨੂੰ ਐਂ ਸੀਗਾ ਵੀ ਸਵੇਰ ਤੀਕਰ ਤਾਂ ਕਿਤੇ ਦੁੱਧ ਖਰਾਬ ਨਾ ਹੋ ਜੇ, ਕਿਉਂਕਿ ਆਪਾਂ ਹੁਣ ਕਿਸੇ ਦੇ ਘਰੇ ਵੀ ਨਹੀਂ ਰੱਖ ਸਕਦੇ ਜੀ, ਕਿਉਂ ਹਰੇਕ ਦੇ ਆਪਦੇ ਵਰਗਾ ਹੀ ਹੁੰਦਾ ਜੀ। ਪਤਾ ਹੀ ਆ ਵੀ ਹੁਣ ਕਿੰਨੀ ਕੁ ਜਗ੍ਹਾ ਹੁੰਦੀ ਹੈ ਫਰਿੱਜ ਦੇ ਵਿੱਚ, ਸਮਾਨ ਅਗਲੇ ਦਾ ਆਪਦਾ ਹੀ ਬਹੁਤ ਹੋ ਜਾਂਦਾ ਗਾ। ਫਿਰ ਐਂ ਹੁੰਦਾ ਵੀ ਆਪਾਂ ਬਿਨਾਂ ਗੱਲ ਤੋਂ ਕਿਸੇ ਨੂੰ ਕਾਹਤੋਂ ਆਪਾਂ ਪਰੇਸ਼ਾਨ ਕਰਨਾ। ਵੈਸੇ ਕੋਈ ਜਵਾਬ ਤਾਂ ਨਹੀਂ ਦਿੰਦਾ ਜੀ, ਜੇ ਆਪਾਂ ਕਿਸੇ ਨੂੰ ਐਂ ਕਹਿ ਦਈਏ, ਕਹਿੰਦੇ ਹੁੰਦੇ ਆ ਭੈਣ ਭਰਾ ਕੋਈ ਵੀ ਐਂ ਜਵਾਬ ਨਹੀਂ ਦਿੰਦਾ ਹੁੰਦਾ, ਪਰ ਥੋੜ੍ਹਾ ਜਿਹਾ ਮੈਨੂੰ ਆਪ ਨੂੰ ਐਂ ਹੁੰਦਾ ਵੀ ਆਪਾਂ ਕਾਹਤੋਂ ਕਿਸੇ ਨੂੰ ਪਰੇਸ਼ਾਨ ਕਰਨਾ ਗਾ। ਤਾਂ ਕਰਕੇ ਫਿਰ ਅੱਜ ਅਸੀਂ ਵੈਸੇ ਤਾਂ ਫਰਿੱਜ ਆਪਾਂ ਨੂੰ ਐਂ ਸੀਗਾ ਵੀ ਚਲੋ ਉਹ ਠੀਕ ਕਰਾ ਲਾਂਗੇ, ਪਰ ਫਿਰ ਅਰਮਾਨ ਦੇ ਪਾਪਾ ਕਹਿੰਦੇ ਵੀ ਇਹ 'ਤੇ ਇੰਨੇ ਪੈਸੇ ਲਾ ਤੇ ਆ, ਹੁਣ ਵਾਰ-ਵਾਰ ਆਏ ਗਰਮੀ ਦੇ ਵਿੱਚ ਉਹ ਪੈਸੇ ਖਾਂਦੇ ਸੀਗੇ, ਚਾਰ ਪੰਜ ਹਜ਼ਾਰ ਰੁਪਇਆ ਪੈਸੇ ਖਾ ਜਾਂਦਾ ਸੀ ਫਰਿੱਜ, ਕਦੇ ਉਹ 'ਚ ਗੈਸ ਪਵਾਉਣੀ ਪੈਂਦੀ ਸੀ, ਹੁਣ ਵੀ ਉਹ 'ਤੇ ਮੋਟਰ ਪੈਂਦੀ ਸੀਗੀ। ਤਾਂ ਕਰਕੇ ਫਿਰ ਇਹ ਕਹਿੰਦੇ ਵੀ ਐਤਕੀ ਆਪਾਂ ਕਹਿੰਦੇ ਹੁੰਦੇ ਫਰਿੱਜ ਨਵਾਂ ਹੀ ਲੈ ਲੈਂਦੇ ਹੈਗੇ। ਤਾਂ ਕਰਕੇ ਜੀ ਫਰਿੱਜ ਫਿਰ ਆਏ ਆ ਵੀ ਉਹ 'ਤੇ ਪੈਸੇ ਲਾਉਣ ਨਾਲੋਂ ਤਾਂ ਵੀ ਨਵਾਂ ਹੀ ਲੈ ਲਿਆ ਸੀਗਾ, ਵੀ ਜਦੋਂ ਹੁਣ ਫਰਿੱਜ ਬਿਨਾਂ ਸਰਦਾ ਤਾਂ ਹੈ ਹੀ ਨਹੀਂ ਗਾ। ਲਓ ਜੀ, ਇੱਥੇ ਤੜਕਾ ਲਾ ਕੇ ਆਪਾਂ ਦਾਲ ਨੂੰ ਅਤੇ ਆਟਾ ਊਟਾ ਗੁੰਨ ਲਾਂਗੇ। ਅਤੇ ਅਰਮਾਨ ਦੁੱਧ ਹੁਣ ਸ਼ਾਮ ਨੂੰ ਲੈ ਕੇ ਆਇਆ ਸੀ ਜੀ। ਕੱਲ੍ਹ ਤਾਂ ਹੁਣ ਕੁਛ ਤਾਂ ਆਪਾਂ ਦਿਨੇ ਕੌਫੀ ਕੂਫੀ ਬਣਾ ਕੇ ਪੀ ਲਈ ਸੀ ਬੱਚਿਆਂ ਨੂੰ, ਬਾਕੀ ਜਿਹੜਾ ਦੁੱਧ ਸੀਗਾ ਅਤੇ ਉਹ ਸ਼ਾਮ ਨੂੰ ਆਪਾਂ ਜਾਗ ਲਾਤਾ ਸੀਗਾ। ਅਤੇ ਬਾਕੀ ਜਾਗ ਤਾਂ ਲਾਤਾ ਸੀ ਜੀ, ਅਤੇ ਦਿਨੇ ਦਹੀਂ ਤਾਂ ਕਹਿੰਦੇ ਹੁੰਦੇ ਖੱਟਾ ਹੀ ਸੀਗਾ ਫਰਿੱਜ ਤੋਂ ਬਿਨਾਂ ਤਾਂ, ਉਹ ਵੀ ਕਹਿੰਦੇ ਲੱਸੀ ਲੁੱਸੀ ਦਾ ਵੀ ਕੋਈ ਭਾਵੇਂ ਆਪਾਂ ਬਰਫ ਲਿਆ ਕੇ ਕਹਿੰਦੇ ਹੁੰਦੇ ਪਾ ਲਈ ਸੀ, ਪਰ ਫਿਰ ਵੀ ਉਹ ਗੱਲ ਨਹੀਂ ਬਣੀਗੀ। ਹੁਣ ਫਰਿੱਜ ਦੇ ਵਿੱਚ ਕਿੱਥੇ ਕਹਿੰਦੇ ਹੁੰਦੇ ਆ ਠੰਡੇ ਰਹਿਣਾ, ਕਹਿੰਦੇ ਹੁੰਦੇ ਆ ਦਹੀਂ ਨੇ ਆਪਾਂ ਸਵੇਰੇ ਰਾਤ ਨੂੰ ਆਪਾਂ ਜਾਗ ਲਾ ਕੇ ਰੱਖਿਆ ਹੁੰਦਾ, ਸਵੇਰੇ ਆਪਾਂ ਫਰਿੱਜ ਦੇ ਵਿੱਚ ਰੱਖ ਦਿੰਦੇ ਆਂਗੇ, ਅਤੇ ਬਾਹਰ ਪਈ ਚੀਜ਼ ਤਾਂ ਖੱਟੀ ਹੋ ਹੀ ਜਾਂਦੀ ਹੈ ਜੀ। ਲਓ ਜੀ, ਇੱਥੇ ਮੈਂ ਹੁਣ ਆਟਾ ਗੁੰਨ ਕੇ ਰੱਖ ਦੂੰਗੀ ਅਤੇ ਇਸ ਤੋਂ ਬਾਅਦ ਰੋਟੀ ਬਣਾਵਾਂਗੇ। ਰੋਟੀ ਬਣਾ ਕੇ ਫਿਰ ਬਸ ਬਰਤਨ ਬੁਰਤਨ ਚੱਕਾਂਗੇ। ਬਸ ਆਹੀ ਕੰਮ ਹੁੰਦੇ ਆ ਛੋਟੇ ਮੋਟੇ। ਗਰਮੀ ਦੇ ਵਿੱਚ ਤਾਂ ਬਹੁਤ ਔਖਾ ਲੱਗਦਾ ਕਿਚਨ ਦੇ ਵਿੱਚ ਖੜ੍ਹਨਾ। ਇੱਕ ਥੋੜ੍ਹਾ ਜਿਹਾ ਹੁਣ ਕੰਮ ਵੀ ਲੇਟ ਹੀ ਹੋ ਰਿਹਾ ਸੀ, ਕਿਉਂਕਿ ਫਰਿੱਜ ਜਦੋਂ ਲਿਆਂਦਾ ਸੀ ਉਸ ਟਾਈਮ 'ਤੇ ਉਹਨਾਂ ਨੇ ਕਿਹਾ ਸੀ ਵੀ ਇੱਕ ਘੰਟਾ ਇਸ ਨੂੰ ਚਲਾਉਣਾ ਨਹੀਂ ਗਾ। ਅਤੇ ਇੱਕ ਥੋੜ੍ਹੀ ਜਿਹੀ ਇਸਦੀ ਪਲੱਗ ਦੀ ਥੋੜ੍ਹੀ ਜਿਹੀ ਦਿੱਕਤ ਸੀਗੀ ਵੀ ਤਾਰ ਛੋਟੀ ਸੀਗੀ, ਅਤੇ ਇਹਦੇ ਪਾਪਾ ਜਦੋਂ ਕੰਮ ਤੋਂ ਆਏ ਸੀਗੇ ਅਤੇ ਉਹਨਾਂ ਨੇ ਆ ਕੇ ਫਿਰ ਪਲੱਗ ਸੈੱਟ ਕਰਕੇ ਉਹਨਾਂ ਨੇ ਚਲਾਇਆ ਸੀਗਾ। ਫਿਰ ਸਮਾਨ ਸਮੂਨ ਆਪਾਂ ਲੇਟ ਹੀ ਨੌ ਕੁ ਵਜੇ ਲਾਇਆ ਸੀਗਾ, ਸਾਢੇ ਨੌ ਵਜੇ ਫਰਿੱਜ ਦੇ ਵਿੱਚ ਸਮਾਨ ਪਾਣੀ ਪੂਣੀ ਲਾਇਆ। ਫਰਿੱਜ ਬਿਨਾਂ ਤਾਂ ਸਾਰੇ ਖਲਿਆਰਾ ਪਿਆ ਪਿਆ ਸੀ, ਜਿੰਨਾ ਸਮਾਨ ਸੀ ਸਾਰਾ ਬਾਹਰ ਪਿਆ ਸੀਗਾ।
ਕਮਲ ਲੱਗਿਆ ਪਿਆ ਸੀਗਾ ਫਰਿੱਜ ਬਿਨਾਂ ਤਾਂ ਐਂ ਲੱਗਦਾ ਸੀ ਵੀ ਕਿਹੜਾ ਸਮਾਨ ਕਿੱਥੇ ਰੱਖੀਏ, ਕਿੱਥੇ ਨਾ ਰੱਖੀਏ। ਇੱਥੇ ਮੈਂ ਅਚਾਰ ਕੱਢ ਰਹੀ ਸੀ। ਮਰਤਬਾਨ ਦੇ ਵਿੱਚ ਅਚਾਰ ਹੁੰਦਾ ਆਪਣੇ ਤੇ ਬਾਹਰ ਛੋਟੇ ਡੱਬੇ ਦੇ ਵਿੱਚ ਕੱਢ ਕੇ ਰੱਖ ਲੈਂਦੇ ਹਾਂ। ਅੰਬ ਦਾ ਅਚਾਰ ਆ ਇਹ, ਬੱਚੇ ਖਾ ਲੈਂਦੇ ਹੈਗੇ, ਅਰਮਾਨ ਥੋੜ੍ਹਾ ਜਿਹਾ ਖੁਸ਼ ਹੋ ਕੇ ਖਾ ਲੈਂਦਾ ਗਾ। ਦਾਲ ਦੇ ਨਾਲ ਤਾਂ ਵੈਸੇ ਵਧੀਆ ਲੱਗਦਾ, ਸਾਰੇ ਹੀ ਖਾ ਲੈਂਦੇ ਆ ਦਾਲ ਨਾਲ ਤਾਂ। ਅਤੇ ਅਰਮਾਨ ਦੀ ਆਦਤ, ਉਹ ਤਾਂ ਵੈਸੇ ਹਰੇਕ ਦਾਲ ਸਬਜ਼ੀ ਨਾਲ ਹੀ ਖਾਂਦਾ ਗਾ। ਇਸ ਤੋਂ ਬਾਅਦ ਹੁਣ ਰੋਟੀ ਬਣਾ ਲਾਂਗੇ। ਐਂ ਹੁੰਦਾ ਵੱਡੇ ਮਰਤਬਾਨ ਦੇ ਵਿੱਚੋਂ ਵਾਰੀ ਵਾਰੀ ਕੱਢਣਾ ਔਖਾ ਗਾ, ਛੋਟੇ ਡੱਬੇ ਦੇ ਵਿੱਚ ਕੱਢ ਕੇ ਰੱਖ ਲੈਂਦੇ, ਚਲੋ ਬੱਚਿਆਂ ਨੂੰ ਚੱਕਣਾ ਸੌਖਾ ਹੋ ਜਾਂਦਾ ਗਾ। ਲਓ ਜੀ, ਮੈਂ ਰੋਟੀ ਲੱਗ ਗਈ ਸੀਗੀ। ਰੋਟੀ ਤਾਂ ਮੈਂ ਪੌਣੇ ਕੁ ਅੱਠ ਦਾ ਟਾਈਮ ਸੀਗਾ ਜਦੋਂ ਰੋਟੀ ਲੱਗੀ ਸੀਗੀ ਕਿ ਰੋਟੀ ਬਣਾ ਕੇ ਰੱਖ ਲੂੰਗੀ, ਉਸ ਤੋਂ ਬਾਅਦ ਸਾਰੇ ਕੇਰਾਂ ਨਹਾ ਲੈਣਗੇ, ਨਹਾ ਕੇ ਅਤੇ ਫਿਰ ਉਸ ਤੋਂ ਬਾਅਦ ਇਕੱਠੇ ਬੈਠ ਕੇ ਰੋਟੀ ਖਾ ਲਾਂਗੇ। ਰੋਟੀ ਰੂਟੀ ਖਾ ਕੇ ਫਿਰ ਬਰਤਨ ਚੱਕ ਕੇ ਫਿਰ ਆਪਾਂ ਫਰਿੱਜ ਦੇ ਵਿੱਚ ਲਾਵਾਂਗੇ ਸਮਾਨ। ਹੁਣ ਤਾਂ ਐਂ ਲੱਗਦਾ ਅੱਜ ਦੇ ਟਾਈਮ 'ਚ ਤਾਂ ਵੀ ਕਿਸੇ ਚੀਜ਼ ਬਿਨਾਂ ਵੀ ਨਹੀਂ ਸਰਦਾ। ਅਤੇ ਦੋ ਦਿਨ ਹੀ ਫਰਿੱਜ ਖਰਾਬ ਹੋਇਆ ਸੀ ਅਤੇ ਪਹਿਲਾਂ ਸਾਰਾ ਟਾਈਮ ਉਹ ਯਾਦ ਆ ਗਿਆ ਜਦੋਂ ਕਹਿੰਦੇ ਹੁੰਦੇ ਆ ਬਰਫ਼ ਲੈ ਕੇ ਆਉਂਦੇ ਹੁੰਦੇ ਸੀ ਅਤੇ ਤੂੜੀ ਦੇ ਵਿੱਚ ਰੱਖ ਦਿੰਦੇ ਸੀ ਬਰਫ਼ ਨੱਪ ਕੇ ਵੀ ਚਲੋ ਇੰਨੀ ਕੁ ਸ਼ਾਮ ਦੇ ਕੰਮ ਆ ਜੂਗੀ। ਅਤੇ ਦੁੱਧ ਨੂੰ ਕਹਿੰਦੇ ਹੁੰਦੇ ਤਾਰਾਂ ਦੇ ਉੱਤੇ ਕੁੰਡੀਆਂ ਜਿਹੀਆਂ ਬਣਾ ਕੇ ਰੱਖੀਆਂ ਹੁੰਦਾ ਸੀ, ਜਦੋਂ ਡੋਲੂ ਕਹਿੰਦੇ ਹੁੰਦੇ ਸ਼ਾਮ ਦੇ ਟਾਈਮ 'ਤੇ ਅਤੇ ਤਾਰਾਂ 'ਤੇ ਟੰਗ ਦਿੰਦੇ ਹੁੰਦੇ ਸੀ ਉਹ ਕੁੰਡੀਆਂ ਦੇ ਵਿੱਚ ਦੁੱਧ ਵਾਲੇ ਡੋਲੂ। ਉਹ ਟਾਈਮ ਵੀ ਕਹਿੰਦੇ ਹੁੰਦੇ ਆ ਦੋ ਦਿਨ ਹੋ ਗਏ ਆਪਦੇ ਬਹੁਤ ਯਾਦ ਆਉਂਦੇ ਆ ਵੀ ਉਹ ਵੀ ਟਾਈਮ ਸੀਗੇ ਜਦੋਂ ਆਪਾਂ ਕਹਿੰਦੇ ਹੁੰਦੇ ਆ ਵੇਲਾ ਪੂਰਾ ਕਰਦੇ ਹੁੰਦੇ ਸੀਗੇ। ਪਰ ਹੁਣ ਆਦਤ ਹੀ ਇੰਨੀ ਪੈ ਗਈ ਇਹਨਾਂ ਚੀਜ਼ਾਂ ਦੀ ਵੀ ਇਹਨਾਂ ਚੀਜ਼ਾਂ ਬਿਨਾਂ ਆਪਾਂ ਨੂੰ ਸਰਦਾ ਹੀ ਨਹੀਂ ਗਾ। ਵੀ ਉਦੋਂ ਆਪਾਂ ਵੇਲਾ ਪੂਰਾ ਫੇਰ ਵੀ ਕਰ ਲੈਂਦੇ ਸੀਗੇ, ਕਿਉਂਕਿ ਉਦੋਂ ਆਪਾਂ ਨੂੰ ਇਹਨਾਂ ਚੀਜ਼ਾਂ ਦੀ ਇੰਨੀ ਆਦਤ ਨਹੀਂ ਹੁੰਦੀ ਸੀਗੀ ਅਤੇ ਹੁਣ ਆਦਤ ਹੀ ਇੰਨੀ ਪੈ ਗਈ ਹੈਗੀ, ਕੀ ਕਰੀਏ। ਹੁਣ ਤਾਂ ਕਹਿੰਦੇ ਹੁੰਦੇ ਆ ਬਸ ਇੱਕ ਹੁਣ ਆਇਆ ਵੀ ਘਰ ਕਵਰ ਹੋ ਗਿਆ ਸਾਰੇ। ਉਦੋਂ ਫਿਰ ਵੀ ਦਰਖਤ ਹੁੰਦੇ ਸੀ ਜਾਂ ਐਂ ਕਹਿ ਲਓ ਵੀ ਆਦਤਾਂ ਹੁੰਦੀਆਂ ਸੀ। ਲਓ ਜੀ, ਉਸ ਤੋਂ ਬਾਅਦ ਰੋਟੀ ਟੁੱਕ ਕਰ ਲਿਆ ਸੀ ਸਾਰਾ ਅਤੇ ਇੱਥੇ ਮੈਂ ਦੁੱਧ ਗਰਮ ਕਰਕੇ ਦੇ ਤਾ ਬੱਚਿਆਂ ਨੂੰ। ਅਤੇ ਆਪਾਂ ਆਪਣੇ ਅੱਜ ਦੇ ਬਲੌਗ the and ਇੱਥੇ ਹੀ ਕਰਾਂਗੇ ਜੀ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੋਊਗੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਆਪਣੇ ਚੈਨਲ Saggu vlogs ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਮਿਲਦੇ ਹਾਂ ਜੀ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।